ਲੋ ਇਧਰੋਂ ਬਾਜ ਆ ਜਾਣੀ ਆ ਕਿ ਡਿਸਪਲਿਨ ਜਾਬਤੇ ਨਾਲ ਆਪਾਂ ਜਾਣਾ, ਜੋ ਸਟੇਜ ਤੋਂ ਕਿਹਾ ਜਾਊ ਉਹ ਕਰਨਾ, ਠੀਕ ਹੈ ਜੀ?
ਪ੍ਰਧਾਨ ਮੰਤਰੀ NarendraModi ਦੀ ਅੱਜ Gurdaspur ਦੇ ਵਿੱਚ ਰੈਲੀ ਹੈ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਸ ਰੈਲੀ ਵੈਨਿਊ ਦੇ, ਉਸ ਰੈਲੀ ਦੇ ਪੰਡਾਲ ਤੋਂ ਕਰੀਬ 10 ਕਿਲੋਮੀਟਰ 15 ਕਿਲੋਮੀਟਰ ਦੀ ਦੂਰੀ ਤੇ ਇਕੱਤਰ ਹੋਏ ਨੇ।
ਤੇ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਜੇ। ਆਹ ਮੀਡੀਆ ਵਾਲੇ ਨੂੰ ਜਿਹੜਾ ਲਾਗੇ ਵਿਚਾਰਾ ਡਿਆ, ਇਹਦਾ ਜ਼ਰੂਰ ਕਰਵਾ ਦਿਓ ਤੇ ਬਾਕੀ ਫਿਰ ਚਾਹ ਪਾਣੀ ਪੀ ਕੇ ਆ ਜਾਓ, ਸੌਰੀ ਪਾਣੀ ਧਾਣੀ, ਚਾਹ ਤਾਂ ਹੈ ਨਹੀਂ ਇੰਨੇ ਬੰਦਿਆਂ ਲਈ, ਠੀਕ ਹੈ?
ਵੱਡੀ ਗਿਣਤੀ ਦੇ ਵਿੱਚ ਜਿਹੜੇ ਇਕੱਤਰ ਹੋਏ ਨੇ ਕਿਸਾਨ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਇਹਨਾਂ ਦਾ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀ ਐਸਕੇਐਮ ਰਾਜਨੀਤਿਕ ਵੱਲੋਂ ਇਕੱਠੇ ਤੌਰ ਤੇ ਦਿੱਤਾ ਗਿਆ ਔਰ ਆਗੂ ਜਿਹੜੇ ਨੇ ਸੰਬੋਧਨ ਹੋ ਰਹੇ ਨੇ ਆਪਣੇ ਕਿਸਾਨਾਂ ਨਾਲ, ਕਿਸਾਨ ਬੀਬੀਆਂ ਵੀ ਨੇ ਇੱਥੇ।
ਉੱਥੇ ਫਿਰ ਲੰਗਰ ਮੰਗਾਉਣੇ ਆ। ਹਾਂ, ਤੇ ਚਾਹ ਪਾਣੀ ਹੈਗਾ ਜੀ ਲਾਗੇ ਤੇ ਕਰਵਾ ਲਓ, ਤੋਂ ਬਾਅਦ ਫਿਰ ਇਕੱਠੇ ਹੋ ਕੇ।
ਔਰ ਜੋ ਤਸਵੀਰਾਂ 'ਚ ਦੇਖ ਸਕਦੇ ਹੋ, ਇਹਨਾਂ ਦਾ ਇਹ ਕਹਿਣਾ ਕਿ ਉਹ ਇੱਕ ਪ੍ਰਧਾਨ ਮੰਤਰੀ ਨੂੰ ਸਵਾਲ ਪੁੱਛਣ ਜਾ ਰਹੇ ਨੇ। ਸਵਾਲ ਕੀ ਸਵਾਲ ਨੇ ਪੁੱਛਣ ਜਾ ਰਹੇ ਨੇ, ਆਪਾਂ ਗੱਲ ਵੀ ਕਰਦੇ ਕੀ ਸਵਾਲ ਕੀ ਨੇ ਜਿਹੜੇ ਪੁੱਛਣੇ ਨੇ ਪ੍ਰਧਾਨ ਮੰਤਰੀ,
ਜੀ। ਮੈਂ ਨਰਿੰਦਰ ਸਿੰਘ ਕੋਟਲਾ ਬਾਮਾ, ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਜਨਰਲ।
ਸਵਾਲ ਕੀ ਨੇ ਜਿਹੜੇ ਪੁੱਛਣ ਜਾ ਰਹੇ?
ਸਵਾਲ ਸਾਡੇ ਉਹ ਪੁਰਾਣੇ ਆ ਜੀ ਵੀ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਸਾਡੇ ਤੇ ਗੋਲੀਆਂ ਕਿਉਂ ਮਾਰੀਆਂ, ਸਾਡੇ ਤੇ ਜਿਹੜਾ ਸਾਡਾ ਸ਼ੁਭਕਰਨ ਦੀ ਹੱਤਿਆ ਕੀਤੀ ਉਹ ਕਿਉਂ ਕੀਤੀ, ਸਾਡੇ ਜਿਹੜੇ ਮੰਗਾਂ ਮੰਨੀਆਂ ਸੀ ਉਹ ਸਾਡੇ ਕਿਉਂ ਨਹੀਂ ਲਾਗੂ ਕੀਤੀਆਂ। ਸੋ ਇਸ ਕਰਕੇ ਅਸੀਂ ਇਹ ਵਿਰੋਧ ਕਰ ਰਹੇ ਆ। ਸੋ ਦੂਜੀ ਗੱਲ, ਅੱਜ ਮਾਨ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ। ਸਾਡੇ ਆਗੂਆਂ ਨੂੰ ਘਰਾਂ 'ਚ ਡੱਕ ਕੇ ਬੈਠੀ ਪੁਲਿਸ। ਸਾਡਾ ਪ੍ਰਧਾਨ ਆਪਣਾ ਖਜ਼ਾਨਚੀ ਆ ਹਰਪਾਲ ਸਿੰਘ, ਉਹਦੇ ਘਰ ਪੂਰੀ ਪੁਲਿਸ ਨੇ ਛਾਉਣੀ ਪਾਈ ਆ। ਮੈਂ ਉਹਨੂੰ ਫੋਨ ਕੀਤਾ ਵਾ, ਉਹਨੂੰ ਐਸਐਚਓ ਨੂੰ, ਮੈਂ ਕਿਹਾ ਸਾਡਾ ਪ੍ਰਧਾਨ ਕਿਉਂ ਡੱਕ ਕੇ ਬੈਠੀ ਤੂੰ, ਪ੍ਰਧਾਨੀ ਮੈਂ ਹੁਣੇ ਘਲਾ ਦਿੰਦੀ ਆ, ਪਰ ਘਲਾਇਆ ਨਹੀਂ।
ਬਿਲਕੁਲ
ਇੱਥੋਂ ਇਹਦਾ ਚਿਹਰਾ ਨੰਗਾ ਹੋਇਆ ਵੀ ਇਹ ਵੀ ਇਹਦੇ ਨਾਲ ਰਲਿਆ ਵਾ।
ਕਿਸਾਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ। ਤੁਹਾਨੂੰ ਇੱਥੇ ਫਿਲਹਾਲ ਪੁਲਿਸ ਅਧਿਕਾਰੀ ਵੀ ਆਏ ਸੀ, ਆਗੂਆਂ ਨਾਲ ਗੱਲ ਹੋਈ, ਤੁਹਾਨੂੰ ਲੱਗਦਾ ਅੱਗੇ ਜਾਣ ਦਿੱਤਾ ਜਾਊਗਾ?
ਅਸੀਂ ਅੱਗੇ ਤੇ ਅਸੀਂ ਤਾਂ ਆਪਣੀ ਜਾਇਜ਼ ਮੰਗਾਂ ਮੰਗਨੇ ਆ, ਕੋਈ ਨਜਾਇਜ਼ ਅਸੀਂ ਮੰਗਦੇ ਨਹੀਂ ਕੋਈ ਜਾਇਜ਼।
ਹਾਂ ਹਾਂ,
ਸਾਨੂੰ ਕਿਉਂ ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਜੋ ਸਾਡਾ ਦਿੱਲੀ ਹੱਕ ਹੀ ਨਹੀਂ ਤੇ ਸਾਡੇ ਕੋਲ ਵੋਟ ਲੈਣ ਕਿਉਂ ਆਉਂਦੇ ਆ ਪੰਜਾਬ 'ਚ? ਜੋ ਸਾਡਾ ਪੰਜਾਬ ਦੇ ਪੰਜਾਬ ਦਾ ਦਿੱਲੀ 'ਚ ਹੱਕ ਹੀ ਕੋਈ ਨਹੀਂ ਗਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਦਿੱਲੀ ਜਾਈਏ, ਉਹ ਪੰਜਾਬ ਜਾਣ। ਜੋ ਸਾਡਾ ਉਹਨਾਂ ਵਿਰੋਧ ਕਰਨਾ, ਅਸੀਂ ਤਾਂ ਉਹਨਾਂ ਦਾ ਵਿਰੋਧ ਕਰਨਾ ਹੀ ਹੈ।
ਬਿਲਕੁਲ ਵਿਰੋਧ ਕਰਨਾ। ਤੁਸੀਂ ਭਾਜੀ ਕਿੱਦਾਂ ਦੇਖਦੇ ਹੋ, ਅੱਜ ਸਵਾਲ ਪੁੱਛਣ ਚੱਲੇ ਹੋ, ਸਵਾਲ ਪੁੱਛਣ ਤੋਂ ਵੀ ਇੱਕ ਕੀ ਐਸਾ ਰੋਕ ਪਈ ਆ?
ਜਿਹੜਾ ਸਭ ਤੋਂ ਵੱਡੀ ਗੱਲ ਕਿ ਜਿਹੜਾ ਆਪਾਂ ਸੰਵਿਧਾਨ ਦੇ ਵਿੱਚ ਕਹਿੰਦੇ ਹਾਂ ਕਿ ਹਰ ਇੱਕ ਬੰਦੇ ਨੂੰ ਫਰੀਡਮ ਹੈ ਕਿ ਉਹ ਆਪਣੀ ਜਿਹੜੀ ਗੱਲ ਆ ਉਹ ਰੱਖ ਸਕਦਾ। ਇਹ ਜਿਹੜੇ ਜਿੰਨੇ ਵੀ ਇੱਥੇ ਪਹੁੰਚੇ ਵੀ ਆਪਣੀ ਗੱਲ ਰੱਖਣ ਵਾਸਤੇ ਪਹੁੰਚੇ ਆ, ਮਤਲਬ ਆਪਣਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਜੋ ਆਪਣੀਆਂ ਮੁਸ਼ਕਲਾਂ ਵਾ, ਜਿਹਦੇ ਕਰਕੇ ਆਪਾਂ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਤਕਰੀਬਨ 100 ਦਿਨ ਤੋਂ ਉੱਪਰ ਬੈਠੇ ਆ, ਉਹਨਾਂ ਗੱਲਾਂ ਨੂੰ ਜੇਕਰ ਉਹਨਾਂ ਨੇ ਮੀਟਿੰਗ ਦੇ ਰੂਪ ਵਿੱਚ ਨਹੀਂ ਮੰਨਿਆ ਤੇ ਅੱਜ ਉਹਨਾਂ ਨੂੰ ਇੱਥੇ ਵੀ ਚੱਲ ਉਹਨਾਂ ਕੋਲ ਸਮਾਂ ਨਹੀਂ, ਅਸੀਂ ਸਮਾਂ ਲੈ ਕੇ ਉਹਨਾਂ ਦੇ ਕੋਲ ਚਲੇ ਜਾਣਾ, ਪਰ ਇੱਥੇ ਵੀ ਪੂਰੀ ਬੈਰੀਕੇਡਿੰਗ ਲਾ ਕੇ ਜਿਹੜੀ ਆ ਬਿਲਕੁਲ ਡੱਕਿਆ ਜਾ ਰਿਹਾ, ਅੱਗੇ ਜਾਣ ਤੋਂ ਰੋਕਿਆ ਜਾ ਰਿਹਾ, ਆਗੂਆਂ ਨੂੰ ਡੱਕਿਆ, ਕਈ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ, ਮਤਲਬ ਹਰ ਪਾਸੇ ਜਿਹੜੀ ਆ ਤਾਨਾਸ਼ਾਹੀ ਜਿਹੜੀ ਉਹ ਵਿਖਾਈ ਜਾ ਰਹੀ ਆ। ਇੱਦਾਂ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਆਪਾਂ ਲੋਕਤੰਤਰ ਕਹਿ ਸਕਦੇ ਹਾਂ, ਇਹ ਇੱਕ ਲੋਕਤੰਤਰ ਦੇ ਰੂਪ ਦੇ ਵਿੱਚ ਨਹੀਂ ਚੱਲਦਾ ਪਿਆ।
ਬਿਲਕੁਲ ਤੁਸੀਂ ਦੇਖਿਆ ਤਸਵੀਰਾਂ 'ਚ ਕਿਸਾਨ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਔਰ ਰੈਲੀ ਜਿਹੜੀ ਜਿਸ ਜਗ੍ਹਾ ਤੇ ਉਹ ਤੋਂ ਕਰੀਬ 10 ਤੋਂ 12 ਕਿਲੋਮੀਟਰ ਦੂਰੀ ਤੇ ਇਕੱਠੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਵੀ ਆ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਕਿ ਉਹ ਅੱਗੇ ਨਾ ਵਧਣ ਔਰ ਆਗੂਆਂ ਦਾ ਕਹਿਣਾ ਕਿ ਉਹ ਇਹ ਫੈਸਲਾ ਜਿਹੜਾ ਉਹ ਤੇ ਸਵਾਲ ਹੀ ਪੁੱਛਣ ਜਾ ਰਹੇ ਨੇ ਔਰ ਸ਼ਾਂਤਮਈ ਢੰਗ ਨਾਲ ਸਵਾਲ ਪੁੱਛਣਗੇ। ਨਾ ਤਾਂ ਉਹ ਪ੍ਰੋਟੈਸਟ ਹੈ, ਨਾ ਹੀ ਕੋਈ ਰੈਲੀ ਨੂੰ ਨਾ ਹੋਣ ਦੀ ਕੋਈ ਉਹਦੀ ਕੋਈ ਉਹਨਾਂ ਦੀ ਮਨਸ਼ਾ ਹੈ ਕਿ ਰੈਲੀ ਨਾ ਹੋਵੇ। ਉਹਨਾਂ ਦਾ ਇੱਕੋ ਹੀ ਮਨਸ਼ਾ ਹੈ ਕਿ ਸਿਰਫ ਉਹ ਪ੍ਰਧਾਨ ਮੰਤਰੀ ਨੂੰ ਆਪਣੇ ਸਵਾਲ ਪੁੱਛਣਾ ਚਾਹੁੰਦੇ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ Gurdaspur.